ਦੋਸਤੋ ਨਮਸਕਾਰ, BTI news TV ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਪੁਲਿਸ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ 2 ਕੁਇੰਟਲ 40 ਕਿਲੋ ਚੂਰਾ ਪੋਸਤ ਦੇ ਸਮੇਤ ਦੋ ਨੂੰ ਕੀਤਾ ਕਾਬੂ। ਆਓ ਦੇਖਦੇ ਹਾਂ BTI news TV ਤੋਂ ਸੁਸ਼ੀਲ ਗੋਇਲ ਦੀ ਰਿਪੋਰਟ।
ਸਰਕਾਰ ਵੱਲੋਂ ਛੇੜੀ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਰਹਿਨੁਮਾਈ ਵਿੱਚ ਤੇ ਐਸਪੀ ਸਿਟੀ ਜੀ ਦੀ ਨਿਗਰਾਨੀ ਵਿੱਚ ਕੱਲ ਐਸਐਚਓ ਕਨਾਲ ਕਲੋਨੀ ਹਰਜੀਵਨ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਬਲਵਿੰਦਰ ਸਿੰਘ ਸਨ of Jagjit Singh ਤੇ ਗਗਨਦੀਪ ਸਿੰਘ ਸਨ of Shivraj Singh, ਜੋ ਕਿ ਲਾਲ ਸਿੰਘ ਬਸਤੀ ਰਹਿਣ ਵਾਲੇ ਨੇ, ਤਾਂ ਜਿਸ ਦੇ ਤਹਿਤ ਐਸਐਚਓ ਕਨਾਲ ਕਲੋਨੀ ਨੇ ਰੇਡ ਕੀਤੀ। ਰੇਡ ਦੇ ਦੌਰਾਨ ਬਲਵਿੰਦਰ ਸਿੰਘ ਦੇ ਘਰ ਵਿੱਚ 12 ਗੱਟੇ, ਹਰੇਕ ਗੱਟੇ 'ਚ 20 ਕਿਲੋ, ਕੁੱਲ 2 ਕੁਇੰਟਲ 40 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਜਿਸ ਦੇ ਤਹਿਤ ਦੋਨਾਂ ਦੇ ਖਿਲਾਫ ਕਨਾਲ ਕਲੋਨੀ ਦੇ ਵਿਖੇ ਮੁਕੱਦਮਾ ਨੰਬਰ 193 ਮਿਤੀ 3/8/2025 ਅੰਡਰ ਸੈਕਸ਼ਨ 15 ਸੀ 61 85 ਐਨਡੀਪੀਐਸ ਦਰਜ ਕੀਤਾ ਗਿਆ। ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਪਤਾ ਕੀਤਾ ਜਾਵੇ ਕਿ ਕਿੱਥੋਂ ਲੈ ਕੇ ਆਈ ਸੀ ਤੇ ਅੱਗੇ ਸਪਲਾਈ ਕਿੱਥੇ-ਕਿੱਥੇ ਦਿੱਤੀ ਜਾਣੀ ਸੀ। ਇਸ ਦੇ ਤਹਿਤ ਇਹ ਵੀ ਪਤਾ ਲੱਗਿਆ ਹੈ ਕਿ ਜਿਹੜਾ ਦੋਸ਼ੀ ਗਗਨਦੀਪ ਸਿੰਘ ਹੈ, ਇਸ ਦੇ ਖਿਲਾਫ ਵੀ ਪਹਿਲਾਂ 220 ਨੰਬਰ ਮੁਕੱਦਮਾ 2020 'ਚ ਦਰਜ ਹੋਇਆ ਸੀ, ਜਿਸ ਤੋਂ 4 ਕੁਇੰਟਲ 65 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ ਸੀਗਾ। ਜੋ ਇਹ ਦੋਸ਼ੀ 10 ਸਾਲ ਦੀ ਸਜ਼ਾ ਕੱਟ ਰਿਹਾ ਹੈ, ਹੁਣ ਬੇਲ ਤੇ ਆਇਆ ਹੋਇਆ ਹੈ। ਬੇਲ ਤੇ ਆਉਣ ਤੋਂ ਬਾਅਦ ਵੀ ਇਹ ਜਿਹੜਾ ਕੰਮ ਕਰਾ ਰਿਹਾ ਸੀਗਾ ਤੇ ਕਰ ਰਿਹਾ ਸੀਗਾ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਅੱਜ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਡੂੰਘਾਈ ਨਾਲ ਕੀਤੀ ਜਾਵੇਗੀ।